ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਆਪਾਂ ਸਰਕਾਰ ਵੱਲੋਂ ਆਏ ਆ। ਸਰਕਾਰ ਨੇ ਇੱਕ ਯੋਜਨਾ ਚਲਾਈ ਹੈ ਵੀ ਜਿੰਨਾ ਸਿਰ ਤੇ ਕਰਜ਼ਾ ਨਾ ਤੇ ਉਹ ਸਰਕਾਰ ਮਾਫ ਕਰ ਦੂਗੀ। ਆਪਣੇ ਸਿਰ ਹੈਗਾ ਕੋਈ ਕਰਜ਼ਾ?
ਹਾਂਜੀ ਵੀਰੇ, ਹੈਗਾ ਯਾਰ, ਆਪਣੇ ਦਸ ਬਾਰਾਂ ਲੱਖ ਰੁਪਇਆ ਕਰਜ਼ਾ ਹੈਗਾ ਯਾਰ।
ਦਸ ਬਾਰਾਂ ਲੱਖ। ਇਹ ਬਈ ਬੈਂਕ ਤੋਂ ਲਿਆ ਜਾਂ ਕਿਸੇ ਆਮ ਬੰਦੇ ਤੋਂ ਲਿਆ ਯਾਰ ਇੱਥੋਂ?
ਆਮ ਬੰਦੇ ਤੋਂ ਵੀ ਯਾਰ ਪੰਜ ਛੇ ਲੱਖ ਰੁਪਇਆ ਲਿਆ, ਬੈਂਕ ਕੋਲੋਂ ਵੀ ਦਸ ਗਿਆਰਾਂ ਲੱਖ ਰੁਪਇਆ ਲਿਆ ਹੋਇਆ ਯਾਰ।
ਠੀਕ ਹੈ, ਠੀਕ ਹੈ। ਤੇ ਇਹ ਤੋਂ ਇਲਾਵਾ ਬਈ ਕੋਈ ਹੋਰ ਆ?
ਇਹ ਤੋਂ ਇਲਾਵਾ ਬਾਈ ਆਪਣੀ ਆਹ ਜ਼ਮੀਨ ਵੀ ਗਹਿਣੇ ਪਈ ਹੈ ਯਾਰ, ਵੱਡਾ ਭਾਈ ਬਾਹਰ ਭੇਜਿਆ ਸੀ ਆਪਾਂ ਨੇ।
ਅੱਛਾ ਅੱਛਾ।
ਹਾਂ, ਤੇ ਇੱਕ ਆਪਣਾ ਘਰ ਤੀ ਯਾਰ, ਉਹ ਵੀ ਯਾਰ ਵਿਕ ਗਿਆ, ਹੁਣ ਅਸੀਂ ਕਿਰਾਏ ਤੇ ਬੈਠੇ ਆ ਯਾਰ।
ਹੁਣ ਆਪਣੇ ਕੋਲੇ ਮਤਲਬ ਕੁਝ ਨਹੀਂ ਹੈਗਾ ਬਾਈ?
ਨਾ, ਹੁਣ ਤਾਂ ਬਾਈ ਕੁਛ ਨਹੀਂ ਹੈਗਾ ਯਾਰ। ਵੈਸੇ ਬਾਈ ਇਹ ਕਦ ਤੱਕ ਮਾਫ ਹੋ ਜੂ ਯਾਰ?
ਮਾਫ ਤਾਂ ਮੈਂ ਹੁਣ ਪੁੱਛ ਕੇ ਦੱਸ ਦਿੰਦਾ ਬਾਈ।
ਹਾਂ ਬਾਈ ਯਾਰ, ਦੱਸ, ਛੇਤੀ ਕਰ।
ਹੈਲੋ, ਹਾਂਜੀ, ਆ ਜਿਹੜਾ ਆਪਾਂ ਸਿਮਰਨ ਵਾਸਤੇ ਮੁੰਡਾ ਨਹੀਂ ਦੇਖਿਆ ਜੀ, ਇਹ ਤਾਂ ਨੰਗ ਹੈ ਜੀ ਜਮੀ। ਆ ਤੁਹਾਨੇ ਸੁਣ ਤਾਂ ਲਿਆ ਸਾਰਾ ਕੁਝ।
ਉਹ ਨਾ ਬਾਈ, ਉਹ ਮੈਂ ਤਾਂ ਯਾਰ ਮਜ਼ਾਕ ਕਰ ਰਿਹਾ ਸੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਆਪਾਂ ਹੋਰ ਦੇਖਦੇ ਆ, ਇੱਕ ਮੁੰਡਾ ਹੋਰ ਆ ਮੇਰੀ ਨਜ਼ਰ 'ਚ।
ਉਹ ਨਾ ਨਾ ਵੀਰੇ, ਉਹ ਏਦਾਂ ਦੀ ਕੋਈ ਗੱਲ ਨਹੀਂ ਹੈਗੀ ਯਾਰ।
有人。